ਜਦੋਂ ਜੰਗ ਹੁੰਦੀ ਹੈ, ਫੌਜ ਜਦੋਂ ਅੱਗੇ ਵੱਧਦੀ ਹੈ, ਉਹਦੇ ਵਿੱਚ ਘੋੜਿਆਂ ਤੇ ਅੱਗੇ ਜਿਹੜੇ ਨੇ ਲੋਕ ਉਹ ਆਪਣਾ ਆਪਣਾ ਨਿਸ਼ਾਨ ਲੈ ਕੇ ਚੱਲਦੇ ਨੇ।
ਹੂੰ। ਗੁਰੂ ਸਾਹਿਬ ਨੇ ਆਪਾਂ ਨੂੰ ਕੁਝ ਵੀ ਦਿੱਤਾ, ਆਪਾਂ ਨੂੰ ਪੰਜ ਕਕਾਰ ਦਿੱਤੇ, ਉਹਦੇ ਪਿੱਛੇ ਵੀ ਬੜੇ ਵੱਡੇ ਵੱਡੇ ਕਾਰਨ ਰਹੇ ਸੀਗੇ। ਤੇ ਨਿਸ਼ਾਨ ਸਾਹਿਬ ਦੇ ਕੀ ਕਾਰਨ ਸੀਗੇ ਕਿ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤਾ?
ਜੀ। ਨਿਸ਼ਾਨ ਸਾਹਿਬ ਜਿੱਥੇ ਲੱਗਾ ਹੋਵੇਗਾ ਉੱਥੇ ਹਰ ਤਰ੍ਹਾਂ ਦੀ ਮਦਦ ਵੀ ਤੇ ਖਾਣਾ ਵੀ ਉੱਥੇ ਮਿਲੇਗਾ, ਸੌਣਾ ਵੀ ਮਿਲੇਗਾ। ਤੇ ਸਾਰੀਆਂ ਇਹ ਨਿਸ਼ਾਨ ਸਾਹਿਬ ਇਹ ਆਵਾਜ਼ਾਂ ਮਾਰਦਾ, ਇਹ ਬੁਲਾਉਂਦਾ ਦੂਰੋਂ ਲੋੜਵੰਦ ਦੀ ਮਦਦ ਵਾਸਤੇ ਕਿ ਇੱਥੇ ਗੁਰੂ ਦਾ ਦਰ ਹੈ, ਤੁਸੀਂ ਆ ਕੇ ਮਦਦ ਲੈ ਸਕਦੇ।
ਹੂੰ। ਬਾਨਵੇਂ ਸਾਲ ਹੀ ਕਿਉਂ ਲੱਗ ਗਏ ਕਿ ਆਪਾਂ ਨਿਸ਼ਾਨ ਸਾਹਿਬ ਹੁਣ ਆ ਕੇ ਬਦਲਿਆ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਇਹਦਾ ਸੰਬੰਧ ਸਿਰਫ ਧਰਮ ਨਾਲ ਹੀ ਨਹੀਂ ਹੈ, ਨਾਲ ਰਾਜਨੀਤੀ ਨਾਲ ਵੀ ਹੈ।
ਜੀ। ਜੀ।
ਉਹ ਬੁੰਗਾ ਜਿਹੜਾ ਵਿਚਕਾਰ ਸੀ, ਬਹੁਤ ਸਾਰੇ ਬੁੰਗੇ ਸੀ, ਕਿਤੇ ਇਤਿਹਾਸ ਪੜ੍ਹ ਕੇ ਦੇਖੋ, ਦਰਬਾਰ ਸਾਹਿਬ ਅਕਾਲ ਤਖਤ ਇਹਦੇ ਦੁਆਲੇ ਬੜੇ ਬੁੰਗੇ ਸੀ।
ਹੂੰ।
ਆ ਥੋੜ੍ਹੇ ਜਿਹਾ ਸਮਾਂ ਪਹਿਲਾਂ ਇੱਕ ਪੁਟਾਈ ਖੁਦਾਈ ਦੇ ਦੌਰਾਨ ਬੁੰਗਾ ਵੀ ਥੱਲਿਓਂ ਬਿਲਡਿੰਗਾਂ ਨਿਕਲੀਆਂ ਸੀ, ਉਹ ਸਾਰੇ ਬੁੰਗੇ ਸੀ।
ਜੀ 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 ਜੀ।
ਉਹਨੇ ਆਪਣਾ ਝੰਡਾ ਲਾਇਆ ਹੋਇਆ ਸੀ ਦਰਬਾਰ ਸਾਹਿਬ ਤੇ ਅਕਾਲ ਤਖਤ ਦੇ ਵਿਚਕਾਰ ਉਹਦਾ ਬੁੰਗਾ ਸੀ।
ਜੀ। ਹੂੰ।
ਤੇ ਉਹਦੇ ਉਹਦਾ ਪੱਕਾ ਕਰਾਉਣ ਦੇ ਨਾਲ ਸਮਾਂ ਆਉਣ ਦੇ ਨਾਲ ਪੈਣ ਦੇ ਨਾਲ, ਜਿੱਦਾਂ ਮੰਨ ਲਓ ਇੱਕ ਰਿਪੇਅਰ ਲਈ ਲਾਤਾ, ਇੱਕ ਪਹਿਲਾਂ ਲਾਇਆ, ਉਹ ਜੇ ਦੂਜਾ ਲਾਇਆ ਤਾਂ ਉਹ ਵੀ ਰਹਿ ਗਿਆ। ਉਹ ਕਹਿੰਦੇ ਦੋਨੋਂ ਰਹਿਣ ਦਿਓ। ਉਹਦੇ 'ਚ ਕੀ ਹੋਇਆ, ਉਹਨੂੰ ਮੀਰੀ ਪੀਰੀ ਦਾ ਕਹਿਣ ਲੱਗ ਗਏ।
ਜੀ।
ਇਹਦਾ ਕੋਈ ਜਿਹੜਾ ਆਪਾਂ ਕਹੀਏ ਕੋਈ ਉਸ ਤਰ੍ਹਾਂ ਦਾ ਕੋਈ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਦਾ ਤੇ ਅਸੀਂ ਜੋੜ ਲੈਂਦੇ ਹਾਂ ਵੈਸੇ ਗੁਰੂ ਸਾਹਿਬ ਦੀਆਂ ਦੋ ਤਲਵਾਰਾਂ ਦੇ ਨਾਲ, ਪਰ ਇਹਦਾ ਉਹਦੇ ਨਾਲ ਕੋਈ ਸੰਬੰਧ ਹੈ ਨਹੀਂਗਾ ਦੇਖਿਆ ਜਾਵੇ ਤਾਂ।
ਤੇ ਜੇ ਨਹੀਂ ਸੀਗਾ ਤੇ ਫਿਰ ਐਸਜੀਪੀਸੀ ਨੇ ਆਪਾਂ ਨੂੰ ਇਹ ਹੁਣ ਤੱਕ ਇਹ ਕਿਉਂ ਦੱਸਿਆ ਗਿਆ ਕਿ ਇਹ ਮੀਰੀ ਪੀਰੀ ਤੇ ਨਿਸ਼ਾਨ ਸਾਹਿਬ ਨੇ? ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਆਪਾਂ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਦੋ ਨਿਸ਼ਾਨ ਸਾਹਿਬ ਨੇ ਮੀਰੀ ਅਤੇ ਪੀਰੀ ਦੇ, ਜਿਹਨੂੰ ਪੰਥ ਨੇ ਕਿਹਾ ਗਿਆ, ਅਹ ਤੁਹਾਨੂੰ ਲੱਗਦਾ ਕਿ ਉਹ ਜਿਹੜੇ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਰੰਗ ਹੁਣ ਬਦਲੇ ਜਾਣਗੇ ਜਾਂ ਉਹਨਾਂ ਦੇ ਰੰਗ ਨੀਲੇ ਜਾਂ ਬਸੰਤੀ ਰੰਗ ਦੇ ਹੋਣਗੇ?
ਹੂੰ ਹੂੰ ਬਿਲਕੁਲ ਹੋਣਗੇ ਜੀ, ਸੌ ਪਰਸੈਂਟ ਹੋਣਗੇ, ਕਿਉਂਕਿ ਜਿਹੜੀ ਕੌਮ ਹੈ ਸਿੱਖ ਕੌਮ, ਉਹ ਕਹਿਣੀ ਤੇ ਕਰਨੀ ਦੀ ਪੂਰੀ ਹੈ।
ਜੀ।
ਤੇ ਜਿਹੜਾ ਸਾਡੇ ਨਿਸ਼ਾਨ ਸਾਹਿਬ ਸੀਗੇ ਉਹ ਪਹਿਲਾਂ ਵੀ ਨੀਲੇ ਸੀ।
ਕਿ ਨੀਲਾ ਨਿਸ਼ਾਨ ਸਾਹਿਬ ਅੱਜ ਤੋਂ ਬਾਅਦ ਕਦੇ ਨਹੀਂ ਟੁੱਟੇਗਾ।
ਜੀ।
ਕੋਲ ਬੈਠੇ ਬਾਬਾ ਫਤਿਹ ਸਿੰਘ ਨੇ ਵੀ ਉਹਨਾਂ ਵੱਲ ਦੇਖ ਕੇ ਉਹਨਾਂ ਨੇ ਵੀ ਸਜਾਇਆ।
ਹੂੰ ਵਾਹਿਗੁਰੂ।
ਛੋਟੀ ਉਮਰ ਸੀ ਉਹਨਾਂ ਦੀ।
ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਬੈਠੀ ਸਾਰੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll punjab. ਅੱਜ ਦਾ ਆਪਣਾ ਵਿਸ਼ਾ ਨਿਸ਼ਾਨ ਸਾਹਿਬ ਤੇ ਰਹੇਗਾ। ਸਾਡੇ ਨਾਲ ਜੁੜ ਚੁੱਕੇ ਨੇ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਮਨਜੀਤ ਸਿੰਘ ਜੀ ਡੱਲਾ। ਆਪਾਂ ਨਿਸ਼ਾਨ ਸਾਹਿਬ ਤੇ ਤੁਹਾਨੂੰ ਦੱਸਣ ਦੀ ਇਹ ਕੋਸ਼ਿਸ਼ ਕਰਾਂਗੇ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਐਸਜੀਪੀਸੀ ਵੱਲੋਂ ਫੈਸਲਾ ਲਿਆ ਗਿਆ ਹੈ ਨਿਸ਼ਾਨ ਸਾਹਿਬ ਦੇ ਰੰਗਾਂ ਬਾਰੇ, ਆਪਾਂ ਉਹਦੇ ਬਾਰੇ ਚਰਚਾ ਕਰਾਂਗੇ ਅਤੇ ਨਿਸ਼ਾਨ ਸਾਹਿਬ ਦੀ ਮਹਾਨਤਾ ਪੰਥ ਵਿੱਚ ਅਤੇ ਨਿਸ਼ਾਨ ਸਾਹਿਬ ਪੰਥ ਵਿੱਚ ਕਦੋਂ ਆਇਆ। ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਪਹਿਲਾਂ ਤਾਂ ਤੁਸੀਂ ਨਿਸ਼ਾਨ ਸਾਹਿਬ ਦੇ ਬਾਰੇ ਦੱਸੋ ਕਿ ਨਿਸ਼ਾਨ ਸਾਹਿਬ ਦਾ ਮਤਲਬ ਕੀ ਹੁੰਦਾ ਆ?
ਨਿਸ਼ਾਨ ਸਾਹਿਬ ਦਾ ਮਤਲਬ ਇੱਕ ਨਿਸ਼ਾਨੀ ਕਹਿ ਸਕਦੇ ਹਾਂ, ਇੱਕ ਜਿਸ ਤਰ੍ਹਾਂ ਹਰੇਕ ਦਾ ਆਪਣਾ ਆਪਣਾ ਨਿਸ਼ਾਨ ਹੁੰਦਾ, ਫੌਜਾਂ ਦੇ ਆਪਣੇ ਆਪਣੇ ਝੰਡੇ ਹੁੰਦੇ ਆ, ਉਹਨਾਂ ਨੂੰ ਨਿਸ਼ਾਨ ਵੀ ਕਹਿੰਦੇ ਆ।
ਜੀ ਜੀ ਹੂੰ
ਅਤੇ ਇਸੇ ਤਰ੍ਹਾਂ ਧਾਰਮਿਕ ਤੌਰ 'ਤੇ ਸਾਡਾ ਸਿੱਖ ਧਰਮ ਦਾ ਨਿਸ਼ਾਨ ਜਿਹੜਾ ਹੈਗਾ, ਉਹ ਗੁਰੂ ਸਾਹਿਬ ਨੇ ਜੋ ਸਾਨੂੰ ਲੋਗੋ ਦਿੱਤਾ ਹੈ, ਅਤੇ ਉਹਦੇ ਨਾਲ ਜਿਹੜਾ ਅਸੀਂ ਕੱਪੜਾ ਨਾਲ ਹੇਠਾਂ ਜਿਹਨੂੰ ਨਿਸ਼ਾਨ ਸਾਹਿਬ ਦਾ ਬਸਤਰ ਕਹਿੰਦੇ ਹਾਂ, ਉਹ ਜਿਹੜਾ ਹੈਗਾ ਸਾਡੇ ਸਿੱਖ ਧਰਮ ਦੇ ਮੁਤਾਬਕ ਜਿਹੜਾ ਉਹ ਨਿਯਤ ਕੀਤਾ ਗਿਆ ਹੈ ਸਿੱਖ ਕੌਮ ਵੱਲੋਂ।
ਜੀ ਹੂੰ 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 ਜੀ ਹੂੰ
ਸੋ ਉਹਦਾ ਉਹਦਾ ਰੰਗ, ਉਹਦਾ ਕਲਰ ਜਿਹੜਾ ਹੈਗਾ ਅਤੇ ਉਹ ਇੱਕ ਹੈ ਜਾਂ ਦੋ ਹੈ ਜਾਂ ਕਿਹੜਾ ਹੈ, ਅਤੇ ਉਹ ਨਿਯਤ ਕੀਤਾ ਹੋਇਆ ਸਾਡੀ ਕੌਮ ਨੇ।
ਹੂੰ ਠੀਕ ਹੈ ਜੀ। ਤੇ ਨਿਸ਼ਾਨ ਸਾਹਿਬ ਆਪਣੇ ਪੰਥ ਦੇ ਵਿੱਚ ਕਦੋਂ ਆਇਆ, ਕਿ ਕਿਹੜੇ ਗੁਰੂ ਸਾਹਿਬਾਨਾਂ ਤੋਂ ਚੱਲਦਾ ਪਿਆ ਜਾਂ ਗੁਰੂ ਸਾਹਿਬਾਨਾਂ ਤੋਂ ਬਾਅਦ ਹੋਂਦ ਵਿੱਚ ਆਇਆ ਸੀ?
ਨਹੀਂ, ਬਾਅਦ ਵਿੱਚ ਨਹੀਂ ਆਇਆ, ਇਹ ਗੁਰੂ ਹਰਗੋਬਿੰਦ ਸਾਹਿਬ ਤੋਂ ਆਇਆ।
ਜੀ
ਕਿਉਂਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਜਦੋਂ ਜੰਗਾਂ ਹੁੰਦੀਆਂ ਅਤੇ ਆਮ ਅਸੀਂ ਪਿਕਚਰਾਂ ਵੀ ਦੇਖਦੇ ਹਾਂ, ਹੋਰ ਵੀ ਇਤਿਹਾਸ ਵਿੱਚ ਤਸਵੀਰਾਂ ਵੀ ਦੇਖਦੇ ਹਾਂ, ਜਦੋਂ ਜੰਗ ਹੁੰਦੀ ਹੈ, ਫੌਜ ਜਦੋਂ ਅੱਗੇ ਵੱਧਦੀ ਹੈ, ਉਹਦੇ ਵਿੱਚ ਘੋੜਿਆਂ 'ਤੇ ਅੱਗੇ ਜਿਹੜੇ ਨੇ ਲੋਕ, ਉਹ ਆਪਣਾ ਆਪਣਾ ਨਿਸ਼ਾਨ ਲੈ ਕੇ ਚੱਲਦੇ ਨੇ।
ਜੀ ਹੂੰ ਹੂੰ ਹੂੰ
ਕਿਸੇ ਦਾ ਕੋਈ ਰੰਗ ਹੁੰਦਾ, ਕਿਸੇ ਦਾ ਕੋਈ।
ਜੀ
ਉਹਨਾਂ ਵਿੱਚ ਇੱਕ ਰੰਗ ਹੁੰਦਾ ਚਿੱਟਾ, ਅਤੇ ਉਹ ਚਿੱਟਾ ਰੰਗ ਹਰੇਕ ਦੇ ਕੋਲੇ ਹੁੰਦਾ, ਅਤੇ ਉਹ ਜਿਸ ਵਕਤ ਜੰਗ ਖਤਮ ਕਰਨਾ ਚਾਹਣ ਤਾਂ ਉਹ ਚਿੱਟਾ ਰੰਗ ਲੈ ਕੇ ਅੱਗੇ ਵੱਧਦੇ ਆ, ਤਾਂ ਕਿ ਉਹਨਾਂ ਨੂੰ ਸਾਹਮਣੇ ਵਾਲਾ ਜਿਹੜਾ ਹੈਗਾ ਉਹਨੂੰ ਪਤਾ ਲੱਗ ਜਾਵੇ ਇਹ ਹੁਣ ਜੰਗ ਖਤਮ ਕਰਨਾ ਚਾਹੁੰਦੇ ਆ।
ਹੂੰ ਜੀ ਹੂੰ ਠੀਕ ਹੈ ਜੀ।
ਹਰੇਕ ਦਾ ਕੋਈ ਰੰਗ ਹੁੰਦਾ। ਇਸ ਕਰਕੇ ਇਹ ਜਿਹੜਾ ਹੈਗਾ ਧਾਰਮਿਕ ਤੌਰ 'ਤੇ ਗੁਰੂ ਹਰਗੋਬਿੰਦ ਸਾਹਿਬ, ਕਿਉਂਕਿ ਉਹਨਾਂ ਨੇ ਵੀ ਫੌਜ ਬਣਾਈ ਹੈ, ਅਤੇ ਜਿਸ ਵਕਤ ਉਹਨਾਂ ਨੇ ਫੌਜ ਦੀ ਸਿਰਜਣਾ ਕੀਤੀ ਹੈ, ਨੌਜਵਾਨਾਂ ਨੂੰ ਅਤੇ ਜੰਗਜੂ ਬਣਾਇਆ ਹੈ, ਅਤੇ ਉਸ ਵਕਤ ਉਹਨਾਂ ਨੇ ਫਿਰ ਇਹ ਨਿਸ਼ਾਨ ਸਾਹਿਬ ਹੋਂਦ ਵਿੱਚ ਲਿਆਂਦਾ।
ਹੂੰ ਹੂੰ ਇਹ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਫਿਰ ਨਿਰੰਤਰ ਚੱਲਦਾ ਹੀ ਰਿਹਾ ਜਾਂ ਫਿਰ ਉਸ ਤੋਂ ਬਾਅਦ ਫਿਰ ਬਦਲਾਵ ਆਏ ਸੀ ਉਹ ਨਿਸ਼ਾਨ ਸਾਹਿਬ ਦੇ ਵਿੱਚ?
ਜੀ ਨਹੀਂ, ਅਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਨਿਰੰਤਰ ਚੱਲਦਾ ਰਿਹਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਨੇ ਜਿਸ ਵਕਤ ਆਪਣੀ ਥਾਂ 'ਤੇ ਗੁਰਤਾ ਗੱਦੀ ਉਹਨਾਂ ਨੇ ਬਖਸ਼ਿਸ਼ ਕੀਤੀ ਗੁਰੂ ਹਰਰਾਏ ਸਾਹਿਬ ਨੂੰ, ਅਤੇ ਉਹ ਬਾਈ ਸੌ ਘੋੜ ਸਵਾਰ ਨਾਲ ਰੱਖਦੇ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਸੱਤਵੇਂ ਪਾਤਸ਼ਾਹ।
ਹੂੰ ਜੀ।
ਤੇ ਇਸੇ ਤਰ੍ਹਾਂ ਅੱਠਵੇਂ ਪਾਤਸ਼ਾਹ ਦੇ ਨਾਲ ਵੀ ਸਿੱਖ ਫੌਜਾਂ ਰਹੀਆਂ, ਨੌਵੇਂ ਪਾਤਸ਼ਾਹ ਦੇ ਨਾਲ ਵੀ ਜਿਹੜੇ ਸਿੱਖ ਸਿਪਾਹੀ ਰਹੇ ਨੇ, ਔਰ ਦਸਵੇਂ ਪਾਤਸ਼ਾਹ ਜਿਹੜੇ ਨੇ ਤੇ ਉਹਨਾਂ ਦਾ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਉਹਨਾਂ ਨੇ ਤਾਂ ਫਿਰ ਜਿਹੜਾ ਹੈਗਾ ਉਹਨਾਂ ਨੇ ਚੌਦਾਂ ਜੰਗਾਂ ਲੜੀਆਂ।
ਜੀ। ਜੀ।
ਤੇ ਜਿਹੜਾ ਸਾਡਾ ਨਿਸ਼ਾਨ ਹੈ ਤੇ ਉਹ ਜਿਸ ਤਰ੍ਹਾਂ ਅਸੀਂ ਵੇਖਦੇ ਹਾਂ, ਉਹ ਉਸ ਵਕਤ ਤੋਂ ਹੀ ਚੱਲਾਂ ਦਾ, ਛੇਵੇਂ ਪਾਤਸ਼ਾਹ ਤੋਂ ਚੱਲਿਆ ਆਉਂਦਾ।
ਜੀ।
ਹਾਂਜੀ।